ਹਾਂਜੀ ਦੋਸਤੋ, ਕੀ ਹਾਲ ਹੈ? ਅੱਜ ਆਪਾਂ ਕਾਫੀ ਸਮੇਂ ਤੋਂ ਵੀਡੀਓ ਕਰ ਰਹੇ ਹਾਂ, ਬਹੁਤ ਟਾਈਮ ਹੋ ਗਿਆ, ਪਿਛਲੇ ਤਕਰੀਬਨ ਪੰਜ ਛੇ ਮਹੀਨਿਆਂ ਦੇ ਵਿੱਚ ਕੋਈ ਵੀਡੀਓ ਨਹੀਂ ਪਾ ਸਕੇ, ਤੇ ਜਿਹੜੀਆਂ ਵੀਡੀਓ YouTube ਆਪ ਨੂੰ WhatsApp ਰਾਹੀਂ ਆਉਂਦੀਆਂ ਸੀ ਜਾਂ ਹੁਣ ਵੀ ਮਿੱਤਰ ਦੋਸਤ ਭੇਜਦੇ ਆ, ਉਹ ਪਾਉਂਦੇ ਸੀ। ਅੱਜ ਆਪਾਂ ਲਾਈਵ ਤਲਵੰਡੀ ਸਾਬੋ ਮੰਡੀ ਤੇ ਪਹੁੰਚੇ ਹਾਂ ਪੰਜਾਬ ਦੇ ਵਿੱਚ, ਜੋ ਪੰਜਾਬ ਦੀ ਸਭ ਤੋਂ ਵੱਡੀ ਕੀ ਏਸ਼ੀਆ ਦੀ ਤਕਰੀਬਨ ਪਹਿਲੇ ਨੰਬਰ ਦੀ ਮੰਡੀ ਮੰਨੀ ਜਾਂਦੀ ਹੈ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਦੋ ਹਜ਼ਾਰ ਤੇਈ ਦੇ ਲਾਸਟ ਮਹੀਨੇ ਬਾਰਾਂ ਦੇ ਵਿੱਚ ਕੀ ਟਰੈਕਟਰਾਂ ਦੇ ਰੇਟ ਆ, ਕੀ ਮਾਰਕੀਟ ਆ, ਕਿਹੋ ਜਿਹਾ ਮਾਹੌਲ ਆ ਮੰਡੀ ਦਾ। ਆਜੋ ਫਿਰ ਮਿਲਦੇ ਆ ਜੀ, ਤੁਹਾਨੂੰ ਦਿਖਾਉਣਾ ਟਰੈਕਟਰਾਂ ਦੇ ਰੇਟ। ਆਜੋ ਜੀ, ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਖੁਸ਼ਪਿੰਦਰ ਸਿੰਘ ਉਰਫ ਖੁਸ਼ਾ। ਇਹਨਾਂ ਦੀ ਵੀਡੀਓ ਆਪਾਂ ਪਹਿਲਾਂ ਵੀ ਟਰੈਕਟਰਾਂ ਦੀਆਂ ਕਾਫੀ ਕਰਦੇ ਹੁੰਦੇ ਸੀਗੇ ਜੀ। ਮੈਂ ਫਸਟ ਟਾਈਮ ਮੰਨ ਲਾ ਜਦੋਂ ਆਪਣੇ ਚੈਨਲ ਸਟਾਰਟ ਕੀਤਾ ਸੀ, ਮੈਂ ਕਿਹਾ ਸੀ ਤਾਂ ਫਸਟ ਟਾਈਮ ਤਲਵੰਡੀ ਸਾਬੋ ਮੰਡੀ ਦੀ Tractor ਦੀ ਪਹਿਲੀ ਵੀਡੀਓ ਇਹਨਾਂ ਦੀ ਕੀਤੀ ਸੀ। ਇਹਨਾਂ ਦੀ ਵੀਡੀਓ ਦਾ ਇੰਨਾ ਕੁ ਵਧੀਆ ਰਿਸਪੌਂਸ ਮਿਲਿਆ ਸੀ ਤਾਂ ਕਿ ਮੈਂ ਰੈਗੂਲਰਲੀ ਅੱਗੇ ਵੀਡੀਓ ਕਰਨ ਲੱਗ ਗਿਆ ਸੀ। ਤੇ ਇਹਨਾਂ ਕੋਲ Tractor ਵੀ ਬਹੁਤ ਵਧੀਆ ਮੰਡੀ ਦੇ ਵਿੱਚ ਹੁੰਦੇ ਆ, ਤਲਵੰਡੀ ਸਾਬੋ ਮੰਡੀ ਤੇ ਖੜੇ ਆ। ਅੱਜ ਆਪਾਂ ਜਿਹੜੇ ਜਿਹੜੇ Tractor ਇਹਨਾਂ ਕੋਲ ਦਿਖਾਵਾਂਗੇ, ਬਾਈਆਂ ਦਾ ਤੁਹਾਨੂੰ ਆਪਾਂ ਕੰਟੈਕਟ ਨੰਬਰ ਲੈ ਕੇ ਦਿੰਦੇ ਆ ਸਟਾਰਟਿੰਗ ਦੇ ਵਿੱਚ, ਉਦੋਂ ਬਾਅਦ ਆਪਾਂ ਇਹਨਾਂ ਦੇ Tractor ਦਿਖਾਵਾਂਗੇ। ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਵਧੀਆ ਜੀ, ਵਧੀਆ, ਬਹੁਤ ਵਧੀਆ ਜੀ।
ਠੀਕ ਹੋ? ਵਧੀਆ। ਕੀ ਹਾਲ ਆ ਮੰਡੀ ਦਾ ਮਾਹੌਲ? ਬਹੁਤ ਵਧੀਆ। ਕਿੰਨੇ ਕੁ Tractor ਅੱਜ ਲੈ ਕੇ ਆਏ ਆ ਫਿਰ ਆਪਾਂ?
ਅੱਜ ਛੇ ਕੁ Tractor ਆ ਜੀ।
ਛੇ ਕੁ Tractor ਹੈ। ਤੇ ਕਿਵੇਂ ਮੰਦਾ ਚੰਗਾ ਠੰਡਾ?
ਠੀਕ ਹੈ ਜੀ।
ਠੀਕ ਹੈ, ਵਧੀਆ।
ਹੂੰ, ਹਾਂਜੀ ਠੀਕ ਹੈ।
ਤੇ ਸਾਨੂੰ ਇੱਕ ਵਾਰੀ ਆਪਣਾ ਕੰਟੈਕਟ ਨੰਬਰ ਦੇ ਦਿਓ।
ਅਠਾਨਵੇਂ ਸੱਤ ਤਿਰਾਸੀ ਇਕਾਹਠ ਜ਼ੀਰੋ ਇਕੱਤੀ ਜੀ।
ਅਠਾਨਵੇਂ ਸੱਤ ਤਿਰਾਸੀ ਇਕਾਹਠ ਜ਼ੀਰੋ ਇਕੱਤੀ ਬਾਈ ਜੀ ਨੇ ਨੰਬਰ ਆਪਾਂ ਨੂੰ ਦੇਤਾ ਜੀ, ਆਪਾਂ ਸਕਰੀਨ ਦੇ ਉੱਪਰ ਲਾਤਾ। ਅੱਗੇ ਆਪਾਂ ਇਹਨਾਂ ਦੇ Tractor ਦਿਖਾਉਣੇ ਆ। ਤੁਸੀਂ ਇਹਨਾਂ ਦੇ ਜੋ ਵੀ Tractor ਤੁਹਾਨੂੰ ਪਸੰਦ ਆਊ, ਵੀਡੀਓ ਦੇਖ ਕੇ ਕੰਟੈਕਟ ਇਹਨਾਂ ਨਾਲ ਕਰ ਸਕਦੇ ਹੋ। WhatsApp number ਹੈ ਇਹ। ਸੌਦਾ ਤੁਸੀਂ ਲਾਈਵ ਵੀ ਕਰ ਸਕਦੇ ਹੋ, ਫੋਨ ਤੇ ਵੀ ਕਰ ਸਕਦੇ ਹੋ, ਤੇ ਅੱਗੇ ਦੀ ਜਾਣਕਾਰੀ ਤੁਸੀਂ ਇਹਨਾਂ ਤੋਂ ਕੰਟੈਕਟ ਕਰਕੇ ਲੈ ਸਕਦੇ ਹੋ। ਠੀਕ ਹੈ ਜੀ, ਮਿਹਰਬਾਨੀ।
ਓਕੇ ਜੀ।
ਇਹਨਾਂ ਕੋਲੇ ਕਿਹੜੇ ਕਿਹੜੇ Tractor ਆ, ਕਿਹੜੇ ਕਿਹੜੇ ਮਾਡਲ ਹੈ, ਕੀ ਉਹਨਾਂ ਦੇ ਰੇਟ ਹੈ। ਦੋ ਹਜ਼ਾਰ ਤੇਈ ਦੇ ਵਿੱਚ ਲਾਸਟ ਮਹੀਨੇ ਦੀ ਮੰਡੀ ਹੈ ਜੀ, ਦਸੰਬਰ ਦੀ ਇਹ। ਤੇ ਆਜੋ ਦੇਖਦੇ ਹਾਂ ਜੀ ਆਪਾਂ ਅੱਗੇ। ਇਹਨਾਂ ਕੋਲ ਪਹਿਲਾ Tractor ਆ ਗਿਆ ਜੀ ਸੋਨਾਲੀਕਾ ਪੰਜਾਹ ਵਾਲਾ, ਮਾਡਲ ਦੋ ਹਜ਼ਾਰ ਗਿਆਰਾਂ, ਟਾਇਰਾਂ ਦੀ ਕੰਡੀਸ਼ਨ ਚੰਗੀ ਹੈ, ਬਾਡੀ ਲਾਈਨ ਦਾ ਸਾਫ਼ ਹੈ। ਤਿੰਨ ਲੱਖ ਤੇ ਤਿਰਾਸੀ ਕੁ ਹਜ਼ਾਰ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ ਇਸ Tractor ਦੀ, ਤਿੰਨ ਲੱਖ ਤਿਰਾਸੀ ਹਜ਼ਾਰ ਰੁਪਈਆ। ਅੱਗੇ ਆਜੋ ਜੀ, ਫਾਰਮ ਟਰੈਕ ਪੈਂਤੀ ਵਾਲਾ ਤੇ ਮਾਡਲ ਆ ਦੋ ਹਜ਼ਾਰ ਸੱਤ, ਟਾਇਰਾਂ ਦੀ ਕੰਡੀਸ਼ਨ ਠੀਕ ਹੈ, ਵਧੀਆ। Tractor ਵੀ ਓਰੀਜਨਲ ਆ ਜਿਹੋ ਜਿਹਾ ਪਿਆ, ਕੋਈ ਇਹਦੇ ਤੇ ਜ਼ਿਆਦਾ ਮੇਕਅਪ ਨਹੀਂ। ਜੇ ਕਲਰ ਫਿੱਕਾ ਤਾਂ ਫਿੱਕਾ ਉਸੇ ਤਰ੍ਹਾਂ ਹੀ ਹੈ। ਡਿਮਾਂਡ ਇਹਦੀ ਹੈਗੀ ਜੀ ਦੋ ਲੱਖ ਪੈਂਤੀ ਹਜ਼ਾਰ ਰੁਪਈਆ, ਦੋ ਹਜ਼ਾਰ ਸੱਤ ਮਾਡਲ ਹੈ। ਤਲਵੰਡੀ ਸਾਬੋ ਮੰਡੀ ਦੇ ਵਿੱਚ ਤੁਹਾਨੂੰ ਇਹ Tractor ਮਿਲੂਗਾ ਜੀ, ਵੀਹ ਨੰਬਰ ਪਲਾਟ ਦੇ ਵਿੱਚ। ਅੱਗੇ ਆ ਜਾਓ ਜੀ, ਮਹਿੰਦਰਾ ਚਾਰ ਸੌ ਪਝੱਤਰ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ, ਤੇ Tractor ਵੀ ਜਿਹੋ ਜਿਹਾ ਹੈਗਾ ਓਰੀਜਨਲ ਆ ਬਿਲਕੁਲ, ਕੋਈ ਪੇਂਟ ਬੁਰਸ਼ ਦਾ ਨਹੀਂ ਕਿਤੋਂ ਵੀ। ਮਾਡਲ ਅਠਾਨਵੇਂ ਹੈ ਜੀ ਇਹ, ਡਿਮਾਂਡ ਦੀ ਇੱਕ ਲੱਖ ਤੇ ਤਿਰਾਸੀ ਹਜ਼ਾਰ ਰੁਪਈਆ। ਅੱਗੇ ਆ ਜਾਓ ਜੀ, ਇਹਨਾਂ ਕੋਲੇ ਆ ਗਿਆ ਜੌਂਡੀਅਰ ਇਕਵੰਜਾ ਤਿੰਨ, ਅਗਲੇ ਟਾਇਰ ਅਪੋਲੋ ਦੇ ਆ, ਮਗਰਲੇ ਐਮ ਆਰ ਐਫ ਦੇ ਆ। ਬਾਡੀ ਲਾਈਨ ਦਾ ਵੀ Tractor ਓਰੀਜਨਲ ਆ ਬਿਲਕੁਲ, ਮਾਡਲ ਦੋ ਹਜ਼ਾਰ ਸੱਤ ਤੇ ਡਿਮਾਂਡ ਦੋ ਲੱਖ ਪੰਦਰਾਂ ਹਜ਼ਾਰ। ਸ਼ਾਇਦ ਇਹਦੇ ਤੇ ਆਰ ਜੇ ਲਿਖਿਆ ਇਹ ਆ ਰਾਜਸਥਾਨ ਨੰਬਰ ਹੈ ਆਹਾ, ਹਨਾ? ਹਾਂ, ਆ ਵੀ ਰਾਜਸਥਾਨ ਹੈ, ਰਾਜਸਥਾਨ ਨੰਬਰ ਹੈ ਜੀ ਇਹ ਜੌਨ ਡੀਅਰ। ਜੇ ਕੋਈ ਵੀਰ ਰਾਜਸਥਾਨ ਦਾ Tractor ਲੈਣਾ ਚਾਹੁੰਦਾ, ਤੁਹਾਡੇ ਸਾਹਮਣੇ ਹੈ ਬਿਲਕੁਲ। ਅੱਗੇ ਆਜੋ ਜੀ, ਪੰਜਾਹ ਵਾਲਾ ਸੋਨਾਲੀਕਾ ਆ ਗਿਆ ਇਹਨਾਂ ਕੋਲੇ ਜੀ। ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ। ਆਹ Tractor ਇੱਧਰਲੀ ਲਾਈਨ ਵਾਲੇ ਜਿਹੜੇ ਚੰਗੀ ਕਲਾਸ ਦੇ Tractor ਹੈ। ਮਾਡਲ ਹੈ ਦੋ ਹਜ਼ਾਰ ਛੇ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਜੀ। ਬਾਡੀ ਲਾਈਨ ਦਾ Tractor ਬਹੁਤ ਸਾਫ਼ ਪਿਆ, ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਜਮਾ ਕੋਕਾ ਪੀਸ, ਕਲਰ ਕੁਲਰ ਦਾ ਬਿਲਕੁਲ ਓਰੀਜਨਲ ਹੈ, ਕਿਤੋਂ ਪੇਂਟ ਪੁਰਸ਼ ਨਹੀਂ ਜੀ। ਦੋ ਹਜ਼ਾਰ ਛੇ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਜੀ ਇਹਦੀ। ਅੱਗੇ ਆ ਗਿਆ ਇਹਦੇ ਨਾਲ ਜੀ ਛੱਤੀ ਤੀਹ ਹਾਲੈਂਡ, ਚਾਰੇ ਟਾਇਰਾਂ ਤੋਂ ਬਿਲਕੁਲ ਨਵਾਂ, ਅਗਲੇ ਗੁੱਡੀਅਰ ਦੇ ਹੈ, ਮਗਰਲੇ ਐਮ ਆਰ ਐਫ ਦੇ ਜੀ। ਆ ਦੇਖੋ, ਟਾਇਰਾਂ ਦੇ ਉੱਪਰ ਵੀ ਹਜੇ ਐਮ ਆਰ ਐਫ ਉਵੇਂ ਦਾ ਉਵੇਂ ਲਿਖਿਆ ਪਿਆ ਜੀ। ਬਿਲਕੁਲ ਕੋਕਾ ਪੀਸ ਹੈ ਜਮਾ। ਨਿਊ ਹਾਲੈਂਡ ਛੱਤੀ ਤੀਹ, ਦੋ ਹਜ਼ਾਰ ਚੌਦਾਂ ਮਾਡਲ, ਟੌਪ ਮਾਡਲ ਦੱਸਦੇ ਆ ਜੀ। ਡਿਮਾਂਡ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਇਹਨਾਂ ਨੇ ਕੀਤੀ ਹੈ ਜੀ ਮੰਡੀ ਦੇ ਵਿੱਚ। ਬਾਕੀ ਜਦੋਂ ਸੌਦਾ ਹੋਊ, ਮੌਕੇ ਤੇ ਲਾਈਵ ਭੰਨ ਤੋੜ ਹੋ ਜਾਂਦੀ, ਤੁਹਾਨੂੰ ਪਤਾ ਇਹ ਕਿਹੜਾ ਲਿਖੇ ਰੇਟ ਹੈ ਜੀ, ਡਿਮਾਂਡ ਹੈ ਇਹਨਾਂ ਦੀ। ਅੱਗੇ ਆ ਗਿਆ ਇਹਨਾਂ ਕੋਲ ਜੀ ਪੈਂਤੀ ਵਾਲਾ ਫਾਰਮ ਟਰੈਕ, ਟਾਇਰਾਂ ਦੀ ਕੰਡੀਸ਼ਨ ਠੀਕ ਹੈ ਜੀ, ਓਰੀਜਨਲ Tractor ਹੈ, ਦੋ ਹਜ਼ਾਰ ਦੋ ਮਾਡਲ ਹੈ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਇਹਨਾਂ ਨੇ ਡਿਮਾਂਡ ਕੀਤੀ ਹੈ ਜੀ, ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਨੰਬਰ ਬਾਈਆਂ ਦਾ ਉੱਪਰ ਚੱਲ ਰਿਹਾ ਹੈ, ਸੁਖਦੀਪ ਤੇ ਖੁਸ਼ੇ ਦਾ, ਇਹਨਾਂ ਨਾਲ ਤੁਸੀਂ ਕੰਟੈਕਟ ਕਰਕੇ ਅੱਗੇ ਦੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਅੱਗੇ ਆ ਗਿਆ ਇਹਨਾਂ ਕੋਲੇ ਜੀ ਸੱਠ ਵਾਲਾ ਫਾਰਮ ਟਰੈਕ। ਇਹ ਵੀ Tractor ਬਿਲਕੁਲ ਵਧੀਆ ਕੋਕਾ ਪੀਸ ਪਿਆ ਜੀ, ਟਾਇਰਾਂ ਦੀ ਕੰਡੀਸ਼ਨ ਠੀਕ ਹੈ, ਅੱਧੇ ਕੁ ਟਾਇਰ ਹੈਗੇ ਆ ਜੀ। ਸਤਾਨਵੇਂ ਮਾਡਲ ਹੈ, ਨੰਬਰ ਪੰਜਾਬ ਦਾ ਦੱਸਦੇ ਆ, ਪੀ ਵੀ ਤੇਤੀ ਜੀ ਅੱਗੇ ਲਿਖਿਆ, ਤੁਸੀਂ ਦੇਖ ਸਕਦੇ ਹੋ। ਤੇ ਮਾਡਲ ਸਤਾਨਵੇਂ, ਡਿਮਾਂਡ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਡਿਮਾਂਡ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜੀ। ਅੱਗੇ ਆ ਗਿਆ ਇਹਨਾਂ ਕੋਲੇ ਜੀ ਉਨਾਹਠ ਗਿਆਰਾਂ ਝੋਟਾ, ਪੰਜਾਬ ਦੀ ਸ਼ਾਨ। ਤੁਹਾਨੂੰ ਪਤਾ ਜੀ, ਇਹਨੂੰ ਵੀ ਝੋਟਾ ਮੂਸੇ ਵਾਲੇ ਜੱਟ ਨੇ ਕਹਿਣ ਲਾਇਆ ਸੀ। ਤੇ ਟਾਇਰਾਂ ਦੀ ਕੰਡੀਸ਼ਨ ਚੰਗੀ ਹੈ, Tractor ਵਧੀਆ ਸੁੱਕਾ ਸਾਫ਼ ਪਿਆ ਜੀ। ਮਾਡਲ ਹੈ ਪਚਾਸੀ ਤੇ ਡਿਮਾਂਡ ਦੋ ਲੱਖ ਪੰਦਰਾਂ ਹਜ਼ਾਰ। ਤੁਹਾਨੂੰ ਪਤਾ ਜੀ, ਜਿਹੜਾ ਪਚਾਸੀ ਮਾਡਲ ਹੈ, ਰੰਗ ਰੁੰਗ ਤਾਂ ਹੋਈ ਹੁੰਦੇ ਆ, ਇਹ ਤਿਆਰ ਕਰੇ ਹੁੰਦਾ Tractor ਤੇ ਵਧੀਆ Tractor ਹੈ ਜੀ ਟੌਪ ਦਾ। ਬਾਕੀ ਦੀ ਜਾਣਕਾਰੀ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇਹਨਾਂ ਤੋਂ ਲੈ ਸਕਦੇ ਹੋ ਜੀ। ਅੱਗੇ ਆਪਾਂ ਤੁਹਾਨੂੰ ਹੋਰ ਵੀਡੀਓ ਦਿਖਾਵਾਂਗੇ, ਦੇਖਦੇ ਰਹੋ।